ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਮੈਂ ਅਕਸਰ ਆਪਣੀ ਹਰ ਵੀਡੀਓ ਦੇ ਸਾਹਮਣੇ ਤੁਹਾਨੂੰ ਇੱਕ ਅਪੀਲ ਕਰਦਾ ਹਾਂ ਕਿ ਤੁਸੀਂ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅੱਜ ਵੀ ਇਹੀ ਅਪੀਲ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਰਹੀ ਗੱਲ ਅੱਜ ਦੀ ਵੀਡੀਓ ਦੀ, ਦੇਖੋ ਸਵੇਰੇ ਸਵੇਰੇ ਬੜਾ ਰੌਲਾ ਪਿਆ ਦਿੱਲੀ ਦੇ ਵਿੱਚ ਕਿ ਕੇਜਰੀਵਾਲ ਅੱਜ ਮਤਲਬ ਕਿ ਚਾਰ ਜਨਵਰੀ ਨੂੰ ਗ੍ਰਿਫਤਾਰ ਹੋ ਜਾਣਾ ਹੈ। ਉਹਨਾਂ ਦੀ ਮੰਤਰੀ ਜਿਹੜੀ ਆ ਆਤਿਸ਼ੀ, ਉਸਨੇ ਰਾਤ ਗਿਆਰਾਂ ਵੱਜ ਕੇ ਬੱਤੀ ਮਿੰਟ ਤੇ ਇਹ ਕਮੈਂਟ ਕੀਤਾ ਸੋਸ਼ਲ ਮੀਡੀਆ ਤੇ ਕਿ ਸਵੇਰੇ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋ ਸਕਦੀ ਹੈ, ਔਰ ਦੂਜੇ ਪਾਸੇ ਸੌਰਵ ਭਾਰਦਵਾਜ ਨੇ ਵੀ ਇਸੇ ਤਰ੍ਹਾਂ ਦੀ ਗੱਲ ਕੀਤੀ ਔਰ ਉਹਦੇ ਪਿੱਛੇ ਤਰਕ ਇਹ ਦਿੱਤਾ ਗਿਆ ਕਿ ਜੀ ਜਿਹੜੇ ਉਹਨਾਂ ਦੇ ਘਰ ਵੱਲ, ਜਿਹਨੂੰ ਵਿਰੋਧੀ ਧਿਰਾਂ ਕਹਿੰਦੀਆਂ ਨੇ ਮਹੱਲ ਬਣਾਇਆ, ਉਸ ਮਹਿਲ ਵੱਲ ਕਹਿੰਦੇ ਜੀ ਪੁਲਿਸ ਲੱਗੀ ਹੋਈ ਹੈ ਵੱਡੀ ਗਿਣਤੀ 'ਚ ਤੇ ਜਿਹੜੇ ਸੀਐਮ ਦੀ ਰਿਹਾਇਸ਼ ਵੱਲ ਨੂੰ ਲੋਕ ਜਾ ਰਹੇ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਕਿਸਮ ਦਾ ਤਰਕ ਦੇ ਕੇ ਉਹਨਾਂ ਨੇ ਕਿਹਾ ਕਿ ਅੱਜ ਕੇਜਰੀਵਾਲ ਗ੍ਰਿਫਤਾਰ ਹੋ ਸਕਦਾ ਹੈ, ਸਾਨੂੰ ਇਸ ਗੱਲ ਦਾ ਖਦਸ਼ਾ ਹੈ। ਲੇਕਿਨ ਮੈਂ ਕਿਹਾ ਸੀ ਸਵੇਰੇ ਆਪਣੀਆਂ ਖਬਰਾਂ ਦੇ ਵਿੱਚ, ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ, ਕਿ ਆਤਿਸ਼ੀ ਤਾਂ ਦੋ ਜਨਵਰੀ ਨੂੰ ਵੀ ਕਹਿ ਰਹੀ ਸੀ ਕਿ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਪਰ ਗੱਲ ਹੋਈ ਨਹੀਂ। ਅੱਜ ਵੀ ਜਿਹੜਾ ਹੈ ਸ਼ਾਇਦ ਗ੍ਰਿਫਤਾਰ ਨਾ ਹੋਵੇ, ਉਸੇ ਕਿਸਮ ਦੀ ਗੱਲ ਅੱਜ ਹੋਈ। ਔਰ ਕੇਜਰੀਵਾਲ ਸਾਹਿਬ ਨੂੰ ਡਰ ਜ਼ਰੂਰ ਹੈ, ਉਹੀ ਡਰ ਦੇ ਵਿੱਚੋਂ ਇਹ ਸਾਰੀਆਂ ਗੱਲਾਂ ਨਿਕਲਦੀਆਂ ਨੇ। ਉਸੇ ਕਰਕੇ ਉਹ ਲਗਾਤਾਰ ਕਹਿੰਦੇ ਨੇ ਕਿ ਮੈਨੂੰ ਗ੍ਰਿਫਤਾਰ ਕਰਨ ਨੂੰ ਫਿਰਦੀ ਹੈ ਭਾਰਤੀ ਜਨਤਾ ਪਾਰਟੀ ਸਰਕਾਰ। ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਬਾਰਾਂ ਵਜੇ ਔਰ ਜਿਹੜੀ ਗੱਲ ਉਹਨਾਂ ਨੇ ਕਹੀ ਕਿ ਇਹ ਗੁੰਡਾ ਰਾਜ ਹੈ, ਪਹਿਲਾਂ ਸਾਡੇ ਦੋ ਬੰਦਿਆਂ ਨੂੰ ਇਹਨਾਂ ਨੇ ਫੜਿਆ ਹੋਇਆ ਹੈ, ਇੱਕ ਦੀ ਤਾਂ ਜ਼ਮਾਨਤ ਹੈ, ਉਹਨਾਂ ਨੇ ਮਨੀਸ਼ ਸਿਸੋਦੀਆ ਔਰ ਸੰਜੇ ਸਿੰਘ ਦੀ ਗੱਲ ਕੀਤੀ ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਮੈਨੂੰ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਗ੍ਰਿਫਤਾਰ ਕਰਨਾ ਚਾਹੁੰਦੇ ਨੇ ਤਾਂ ਕਿ ਮੈਂ ਚੋਣ ਪ੍ਰਚਾਰ ਨਾ ਕਰ ਸਕਾਂ। ਇਸ ਕਿਸਮ ਦੀ ਗੱਲ ਕੇਜਰੀਵਾਲ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀ। ਕਹਿੰਦੇ ਮੇਰੇ ਕੋਲ ਮੇਰੀ ਇੱਕੋ ਇੱਕ ਜਾਇਦਾਦ ਹੈ, ਇੱਕੋ ਇੱਕ ਸੰਪਤੀ ਹੈ, ਉਹ ਹੈ ਮੇਰੀ ਇਮਾਨਦਾਰੀ, ਤੇ ਮੈਨੂੰ ਇਮਾਨਦਾਰ ਬੰਦੇ ਨੂੰ ਇਹ ਫੜ ਕੇ ਜੇਲ੍ਹ 'ਚ ਸੁੱਟਣਾ ਚਾਹੁੰਦੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕਿਉਂਕਿ ਮੈਂ ਇਹਨਾਂ ਦੇ ਖਿਲਾਫ ਲਗਾਤਾਰ ਬੋਲ ਰਿਹਾ। ਇਹ ਉਹਨਾਂ ਨੇ ਕਿਹਾ ਤੇ ਉਹਨਾਂ ਨੇ ਆਪਣੇ ਆਪ ਨੂੰ ਇਸ ਤਰ੍ਹਾਂ ਸਿੱਧ ਕੀਤਾ ਕਿ ਉਹਨਾਂ ਨਾਲ ਧੱਕਾ ਹੋ ਰਿਹਾ ਹੈ ਤੇ ਨਾਲ ਉਹਨਾਂ ਨੇ ਲੋਕਾਂ ਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਲੋਕ ਸਭ ਕੁਝ ਦੇਖਦੇ ਨੇ।
ਇਹ ਗੱਲ ਅੱਜ ਵੈਸੇ ਗ੍ਰਿਫਤਾਰੀ ਨਹੀਂ ਹੋਈ, ਕਿਉਂਕਿ ਈਡੀ ਨੇ ਗੱਲ ਈਡੀ ਨੇ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗੱਲ ਕਲੀਅਰ ਕਰਤੀ, ਕਹਿੰਦੇ ਹਾਲੇ ਅਸੀਂ ਗ੍ਰਿਫਤਾਰ ਨਹੀਂ ਕਰਨਾ, ਇੱਕ ਸੰਮਨ ਹੋਰ ਤਿਆਰ ਹੋ ਰਿਹਾ ਹੈ, ਅੱਜ ਇਹਨਾਂ ਨੂੰ ਭੇਜਾਂਗੇ। ਤੁਹਾਡੇ ਯਾਦ ਹੋਊਗਾ ਦੋ ਨਵੰਬਰ ਨੂੰ ਇਹਨਾਂ ਨੇ ਕੇਜਰੀਵਾਲ ਨੂੰ ਸੰਮਨ ਦਿੱਤਾ ਸੀ ਕਿ ਆਓ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ, ਤੇ ਇਹ ਉਸ ਵੇਲੇ ਇਹਨਾਂ ਨੇ ਇਹ ਕਿਹਾ ਕਿ ਮੈਂ ਤਾਂ ਮੱਧ ਪ੍ਰਦੇਸ਼ ਦੀਆਂ ਚੋਣਾਂ ਦੇ ਵਿੱਚ ਬਿਜ਼ੀ ਹਾਂ। ਫਿਰ ਇਹਨਾਂ ਨੂੰ ਇੱਕੀ ਦਸੰਬਰ ਨੂੰ ਬੁਲਾਇਆ ਗਿਆ। ਫਿਰ ਕੇਜਰੀਵਾਲ ਨੇ ਕਿਹਾ ਕਿ ਮੈਂ ਤਾਂ ਵਿਪਾਸਨਾ ਲਈ ਚੱਲਿਆ, ਤੇ ਉਹ ਹੁਸ਼ਿਆਰਪੁਰ ਦੇ ਆਨੰਦਗੜ੍ਹ ਦੇ ਵਿੱਚ ਆ ਕੇ ਉਹਨਾਂ ਨੇ ਦਸ ਦਿਨ ਦਾ ਵਿਪਾਸਨਾ ਕੈਂਪ ਲਾ ਲਿਆ। ਤੇ ਫਿਰ ਦਿਨ ਸੀ ਤਿੰਨ ਜਨਵਰੀ ਨੂੰ, ਨਹੀਂ ਪਹੁੰਚੇ। ਕਹਿੰਦੇ ਜਿਹੜੇ ਸਵਾਲਾਂ ਦੇ ਜਵਾਬ ਤੁਸੀਂ ਪੁੱਛਣੇ ਨੇ ਤਾਂ ਮੈਂ ਪਹਿਲਾਂ ਹੀ ਦੇ ਚੁੱਕਿਆ, ਪਰ ਹੋਰ ਪੁੱਛਣੇ ਨੇ ਤੁਸੀਂ ਮੈਨੂੰ ਲਿਖ ਕੇ ਭੇਜ ਦਿਓ, ਇਹ ਸਿਆਸੀ ਕਾਰਨਾਂ ਕਰਕੇ ਮੈਨੂੰ ਤੰਗ ਕੀਤਾ ਜਾ ਰਿਹਾ ਹੈ, ਮੈਂ ਤਾਂ ਬਹੁਤ ਕੱਟੜ ਇਮਾਨਦਾਰ ਬੰਦਾ ਹੈ, ਇਹ ਉਹਨਾਂ ਨੇ ਕਿਹਾ। ਤੋ ਇਸ ਕਰਕੇ ਉਹਨਾਂ ਨੇ ਕਹਿੰਦੇ ਮੈਂ ਪੇਸ਼ ਨਹੀਂ ਹੋਣਾ। ਹੁਣ ਉਹਨਾਂ ਨੇ ਪੇਸ਼ ਨਹੀਂ ਹੋਣਾ ਕਿਉਂ ਉਹਨਾਂ ਨੇ ਗੱਲ ਕਲੀਅਰ ਕਰਤੀ। ਵੈਸੇ ਤੁਹਾਡੇ ਮਨ 'ਚ ਹੋਊਗਾ ਕਿ ਜੇ ਫਿਰ ਈਡੀ ਦੇ ਕੋਈ ਜਵਾਬ ਦੇ ਦਿੰਦਾ ਕੀ ਕਰ ਸਕਦੀ ਹੈ। ਦੇਖੋ, ਈਡੀ ਨੂੰ ਗ੍ਰਿਫਤਾਰ ਕਰਨ ਦਾ ਵੀ ਹੱਕ ਹੈ ਔਰ ਦੂਜੇ ਬੰਦੇ ਨੂੰ ਜਿਹੜੀ ਜੇ ਈਡੀ ਇਹਨਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ ਤਾਂ ਕੇਜਰੀਵਾਲ ਨੂੰ ਵੀ ਕੋਰਟ ਜਾਣ ਦਾ ਹੱਕ ਹੈ, ਇਹ ਵੀ ਗੱਲ ਹੈ। ਜੇ ਤੁਸੀਂ ਜਿਹੜਾ ਪੇਸ਼ ਨਹੀਂ ਹੋਣਾ ਕੋਈ ਠੋਸ ਕਾਰਨ ਦੱਸਣਾ ਹੁੰਦਾ, ਜਿਵੇਂ ਇਸ ਵਾਰ ਉਹਨਾਂ ਨੇ ਕਿਹਾ ਕਿ ਜੀ ਮੈਂ ਗਣਤੰਤਰ ਦਿਵਸ ਦੇ ਜਿਹੜੀ ਪਰੇਡ ਹੋਣੀ ਹੈ ਉਹਦੇ ਕੰਮਾਂ 'ਚ ਬਿਜ਼ੀ ਹੈ, ਕੁਛ ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਜਿਹੜੀ ਹੈ ਕੀਤੀ। ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਇਹ ਸਾਰਾ ਘਟਨਾਕ੍ਰਮ ਹੋ ਰਿਹਾ ਹੈ, ਇਹਦੇ 'ਚ ਵਾਰੰਟ ਵੀ ਲਏ ਜਾ ਸਕਦੇ ਨੇ ਕੇਜਰੀਵਾਲ ਦੇ, ਲੇਕਿਨ ਈਡੀ ਨੇ ਹੁਣ ਸਪਸ਼ਟ ਕਰਤਾ ਕਿ ਅਜੇ ਤਾਂ ਅਸੀਂ ਤੁਹਾਨੂੰ ਸੰਮਨ ਭੇਜੇ ਨੇ। ਇੱਕ ਗੱਲ ਹੋਰ ਹੋ ਸਕਦੀ ਹੈ ਕਿ ਈਡੀ ਘਰ ਜਾ ਕੇ ਪੁੱਛਗਿੱਛ ਕਰ ਸਕਦੀ ਹੈ। ਜਦੋਂ ਈਡੀ ਘਰ ਜਾ ਕੇ ਪੁੱਛਗਿੱਛ ਕਰਦੀ ਹੈ ਕਿਸੇ ਦੇ, ਤੇ ਜੇ ਤਸੱਲੀ ਨਹੀਂ ਹੁੰਦੀ ਤਾਂ ਉਹਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੁੰਦਾ ਹੈ, ਮਤਲਬ ਇਹਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਦੀ ਗੱਲ ਅਕਸਰ ਦੇਖਣ ਨੂੰ ਮਿਲਦੀ ਹੈ ਇਸ ਤਰ੍ਹਾਂ ਦੇ ਕੇਸਸ ਦੇ ਵਿੱਚ। ਵੈਸੇ ਅਪ੍ਰੈਲ ਦੇ ਵਿੱਚ ਪਿਛਲੇ ਸਾਲ ਕੇਜਰੀਵਾਲ ਦੀ ਨੌ ਘੰਟੇ ਪੁੱਛਗਿੱਛ ਹੋਈ ਸੀ। ਸਵੇਰੇ ਪਹੁੰਚੇ ਸੀ ਗਿਆਰਾਂ ਵਜੇ ਤੇ ਛਪੰਜਾ ਸਵਾਲ ਉਹਨਾਂ ਨੂੰ ਪੁੱਛੇ ਗਏ ਸੀ। ਰਾਤ ਨੂੰ ਸਾਢੇ ਅੱਠ ਵਜੇ ਵਾਪਸ ਆਏ ਸੀ। ਭਾਰਤ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਾਰੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹਨੂੰ ਵਕਤ ਪਿਆ ਹੋਇਆ ਸੀ, ਸੜਕ ਤੇ ਬੈਠੇ ਸੀ ਲੋਕ ਇਹ ਦੱਸਣ ਲਈ ਕਿ ਅਸੀਂ ਤੁਹਾਡੇ ਨਾਲ ਹੈ, ਸਮੇਤ ਭਗਵੰਤ ਮਾਨ ਬਾਹਰ ਬੈਠੇ ਸੀ ਜਦੋਂ ਇਹ ਅੰਦਰ ਪੁੱਛਗਿੱਛ ਇਹਨਾਂ ਦੀ ਹੋ ਰਹੀ ਸੀ ਕੇਜਰੀਵਾਲ ਦੀ, ਉਸ ਵੇਲੇ ਦੀ ਗੱਲ ਹੈ। ਫਿਰ ਉਹਨਾਂ ਨੇ ਬਾਹਰ ਆ ਕਿਹਾ ਕਿ ਮੇਰੇ ਕੋਲ ਹੁਣ ਲੁਕਾਉਣ ਨੂੰ ਕੁਛ ਨਹੀਂ, ਜੋ ਸੀ ਮੈਂ ਦੱਸ ਦਿੱਤਾ, ਇਹ ਉਹਨਾਂ ਨੇ ਗੱਲ ਕੀਤੀ ਸੀ।
ਵੈਸੇ ਇਹ ਮਸਲਾ ਕੀ ਹੈ, ਇਹ ਵੀ ਥੋੜ੍ਹਾ ਜਿਹਾ ਸਮਝ ਲਈਏ। ਇੱਕ ਨਵੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਸ਼ਰਾਬ ਨੀਤੀ ਬਣਾਈ ਜਾਂਦੀ ਹੈ, ਐਕਸਾਈਜ਼ ਪਾਲਿਸੀ ਬਣਾਈ ਜਾਂਦੀ ਹੈ ਦਿੱਲੀ ਦੇ ਵਿੱਚ, ਤੇ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਬਾਈ ਮਾਰਚ ਨੂੰ ਇਹ ਦੋ ਹਜ਼ਾਰ ਇੱਕੀ ਨੂੰ ਐਲਾਨ ਕਰਦੇ ਸੀ ਕਿ ਜੀ ਅਸੀਂ ਆਹ ਸ਼ਰਾਬ ਨੀਤੀ ਬਣਾ ਕੇ ਸ਼ਰਾਬ ਦੀਆਂ ਦੁਕਾਨਾਂ ਜਿਹੜੀਆਂ ਨਿੱਜੀ ਹੱਥਾਂ 'ਚ ਦੇ ਦੇਣੀਆਂ ਨੇ, ਸਰਕਾਰੀ ਜਿਹੜਾ ਉਹਦੇ ਨਾਲ ਜਿਹੜੇ ਸਰਕਾਰ ਵੇਚਦੀ ਸੀ ਸ਼ਰਾਬ ਉਹਦੀ ਥਾਂ 'ਤੇ ਪ੍ਰਾਈਵੇਟ ਵੇਚਣਗੇ, ਖਜ਼ਾਨਾ ਸਾਡਾ ਵਧੂਗਾ, ਮਾਫੀਆ ਰਾਜ ਖਤਮ ਹੋਊਗਾ। ਤੇ ਸਤਾਰਾਂ ਨਵੰਬਰ ਦੋ ਹਜ਼ਾਰ ਇੱਕੀ ਨੂੰ ਉਹਨਾਂ ਨੇ ਲਾਗੂ ਵੀ ਕਰਤੀ ਸੀ ਤੇ ਕਾਫੀ ਡਿਸਕਾਊਂਟ ਦਿੱਤਾ ਸੀ ਉਸ ਵੇਲੇ ਸ਼ਰਾਬ 'ਤੇ, ਤੇ ਸ਼ਰਾਬ ਦੀ ਵਿਕਰੀ ਵੀ ਵਧੀ ਸੀ, ਇਸ ਕਿਸਮ ਦੀ ਗੱਲ ਹੈ। ਫਿਰ ਐਲ ਜੀ ਨੇ, ਲੈਫਟੀਨੈਂਟ ਗਵਰਨਰ ਨੇ ਮੁੱਖ ਸਕੱਤਰ ਨੂੰ ਕਿਹਾ ਸੀ ਕਿ ਜਾਂਚ ਕਰੋ, ਉਹਨਾਂ ਨੇ ਰਿਪੋਰਟ ਦਿੱਤੀ। ਤਿੰਨ ਅਗਸਤ ਦੋ ਹਜ਼ਾਰ ਬਾਈ ਨੂੰ ਸੀ ਬੀ ਆਈ ਤੇ ਈ ਡੀ ਨੇ ਇਹ ਕੇਸ ਦਰਜ ਕੀਤਾ ਸੀ ਤੇ ਮਨੀਸ਼ ਸਿਸੋਦੀਆ, ਤਿੰਨ ਰਿਟਾਇਰਡ ਅਫਸਰ, ਨੌ ਬਿਜ਼ਨਸਮੈਨ, ਦੋ ਜਿਹੜੇ ਸੀ ਕੰਪਨੀਆਂ, ਉਹਨਾਂ ਤੇ ਕੇਸ ਦਰਜ ਹੋਇਆ ਸੀ। ਤੇ ਫਿਰ ਮਨੀਸ਼ ਸਿਸੋਦੀਆ ਔਰ ਸੰਜੇ ਸਿੰਘ ਇਹ ਫੜੇ ਗਏ ਸੀ। ਔਰ ਉਧਰ ਦੂਜੇ ਪਾਸੇ ਜਿਹੜਾ ਸਭ ਤੋਂ ਵੱਡਾ ਸ਼ੱਕ ਪੈਂਦਾ ਹੈ ਕਿ ਚਾਰ ਜੁਲਾਈ ਬਾਈ ਨੂੰ ਦਿੱਲੀ ਸਰਕਾਰ ਨੇ ਇਹ ਨੀਤੀ ਰੱਦ ਕਰਤੀ ਸੀ। ਪੰਜ ਫਰਵਰੀ ਦੋ ਹਜ਼ਾਰ ਤੇਈ ਨੂੰ ਸੀ ਬੀ ਆਈ ਨੇ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕਰ ਲਿਆ ਸੀ। ਚਾਰ ਅਕਤੂਬਰ ਨੂੰ ਗ੍ਰਿਫਤਾਰੀ ਹੁੰਦੀ ਹੈ ਇਸੇ ਕੇਸ ਦੇ ਵਿੱਚ ਸੰਜੇ ਸਿੰਘ ਦੀ। ਤਿੰਨ ਸੌ ਅਠੱਤੀ ਕਰੋੜ ਦਾ ਲੈਣ ਦੇਣ ਦਾ ਇਲਜ਼ਾਮ ਹੈ, ਇਹ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ। ਹੁਣ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਕਹਿ ਰਹੇ ਨੇ ਕਿ ਮੈਨੂੰ ਜਾਣਬੁੱਝ ਕੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਤਾਂ ਕਿ ਮੈਂ ਪ੍ਰਚਾਰ ਨਾ ਕਰ ਸਕਾਂ, ਮੈਨੂੰ ਫੜਿਆ ਜਾ ਸਕਦਾ, ਇਸ ਕਿਸਮ ਦੀ ਗੱਲ ਤੇ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਤੁਸੀਂ ਕਹੋਗੇ ਜੀ ਇਹ ਤਾਂ ਪਤਾ ਸੀ ਫੈਕਟ, ਤੁਸੀਂ ਮੈਂ ਕੀ ਕਹਿ ਰਿਹਾ, ਮੇਰੀ ਟਿੱਪਣੀ ਇਹ ਹੈ ਕਿ ਫੜਿਆ ਜਾਏਗਾ ਕੇਜਰੀਵਾਲ ਨੂੰ ਲੇਟਰ ਔਰ ਸੂਨਰ। ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਏਗੀ ਇਹ ਨਹੀਂ ਪਤਾ। ਸੰਮਣ ਜਿਹੜੇ ਨੇ ਉਹ ਚੌਥਾ ਸੰਮਣ ਹੁਣ ਦਿੱਤਾ ਜਾਏਗਾ, ਫਿਰ ਹੋ ਸਕਦਾ ਘਰ ਜਾ ਕੇ ਪੁੱਛਗਿੱਛ ਹੋਵੇ, ਹੋ ਸਕਦਾ ਵਾਰੰਟ ਲੈ ਜਾਣ। ਲੇਕਿਨ ਭਾਰਤੀ ਜਨਤਾ ਪਾਰਟੀ ਜਿਸ ਤਰੀਕੇ ਨਾਲ ਅਟੈਕ ਕਰ ਰਹੀ ਹੈ ਤੇ ਅੱਜ ਵੀ ਕੀਤੇ ਨੇ ਅਨੁਰਾਗ ਠਾਕਰ ਨੇ, ਸੁਨੀਲ ਜਾਖੜ ਨੇ, ਹੋਰ ਬਹੁਤ ਸਾਰੇ ਲੀਡਰਸ ਨੇ, ਦਿੱਲੀ ਦੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਹੈ ਸਚ ਵਰਿੰਦਰ ਸਚਦੇਵਾ, ਉਹਨੇ ਤੇ ਕਿਉਂ ਭੱਜੇ ਫਿਰਦੇ ਹੋ, ਡਰਦੇ ਕਿਉਂ ਹੋ? ਪੁਰਾਣੀਆਂ ਜਿਹੜੀਆਂ ਗੱਲਾਂ ਇਹਨਾਂ ਦੀਆਂ ਵੀਡੀਓ ਚੱਲ ਰਹੀਆਂ ਨੇ, ਜਿਹੜੀਆਂ ਮਨੀਸ਼ ਸਿਸੋਦੀਆ ਕਹਿੰਦਾ ਇਮਾਨਦਾਰ ਬੰਦੇ ਨੂੰ ਡਰ ਕਾਹਦਾ ਹੁੰਦਾ। ਬਿਲਕੁਲ ਲੋਕ ਕਹਿੰਦੇ ਜੇ ਤੂੰ ਇਮਾਨਦਾਰ ਹੈ ਤੈਨੂੰ ਡਰ ਕਾਹਦਾ। ਲੇਕਿਨ ਦੋ ਤਿੰਨ ਗੱਲਾਂ ਇਹਦੇ 'ਚ ਨੋਟ ਕਰਨ ਵਾਲੀਆਂ ਨੇ। ਇੱਕ ਤਾਂ ਇਹ ਕਿ ਭਗਵੰਤ ਮਾਨ ਕਿੱਥੇ ਹੈ, ਜਿਹੜਾ ਕਿ ਅਪ੍ਰੈਲ ਦੇ ਵਿੱਚ ਬਾਹਰ ਬੈਠਾ ਸੀ ਸੜਕ ਤੇ ਜਦੋਂ ਪੁੱਛਗਿੱਛ ਹੋ ਰਹੀ ਸੀ। ਅੱਜ ਪਤਾ ਸੀ ਭਗਵੰਤ ਮਾਨ ਨੂੰ ਤੇ ਭਗਵੰਤ ਮਾਨ ਹੈ ਕਿੱਥੇ? ਭਗਵੰਤ ਮਾਨ ਆਂਧਰਾ ਦੇ ਵਿੱਚ ਵਿਪਾਸਨਾ ਕਰ ਰਿਹਾ ਹੈ। ਇਹ ਪੰਜਾਬ 'ਚ ਆ ਕੇ ਵਿਪਾਸਨਾ ਕੀਤੀ ਤੇ ਉਹ ਆਂਧਰਾ ਪ੍ਰਦੇਸ਼ 'ਚ ਜਾ ਕੇ ਵਿਪਾਸਨਾ ਕੈਂਪ ਲਾ ਰਿਹਾ ਹੈ। ਇੱਕ ਤਾਂ ਇਹ ਸੁਨੀਲ ਜਾਖੜ ਇਸ ਨੂੰ ਲੈ ਕੇ ਚੁਸਕੀਆਂ ਲੈ ਰਹੇ ਨੇ। ਆਪਣੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਉਹਨਾਂ ਨੇ ਕਿਹਾ, ਆਹ ਦੇਖ ਲਓ, ਤੁਹਾਨੂੰ ਮੈਂ ਕਹਿੰਦਾ ਸੀ ਨਾ, ਇਹਨਾਂ ਦੇ ਵਿੱਚ ਵੀ ਹੁਣ ਸਭ ਅੱਛਾ ਨਹੀਂ, ਧੜੇਬੰਦੀ ਹੈ। ਇੱਕ ਧੜਾ ਭਗਵੰਤ ਮਾਨ ਦਾ, ਦੂਜਾ ਕੇਜਰੀਵਾਲ ਦਾ, ਪੰਜਾਬ 'ਚ ਉਹਨੂੰ ਰਾਘਵ ਚੱਢਾ ਦੇਖ ਰਿਹਾ ਹੈ। ਇਸ ਕਿਸਮ ਦੀ ਗੱਲ ਹੋਈ ਤੇ ਨਾਲ ਉਹਨਾਂ ਨੇ ਇਹਦਾ ਤਰਕ ਦਿੱਤਾ ਕਿ ਜੇ ਉਹਨੂੰ ਪਤਾ ਸੀ ਭਗਵੰਤ ਮਾਨ ਨੂੰ, ਉਹ ਕਿਉਂ ਵਿਪਾਸਨਾ ਤੇ ਗਿਆ? ਇਹਦਾ ਮਤਲਬ ਹੈ ਕਿ ਇਹ ਸਭ ਅੱਛਾ ਨਹੀਂ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ। ਇਸ ਗੱਲ ਦਾ ਜਿਹੜਾ ਦੋਸ਼, ਇਲਜ਼ਾਮ, ਨਿਸ਼ਾਨਾ ਜੋ ਮਰਜ਼ੀ ਕਹਿ ਦੋ, ਸੁਨੀਲ ਜਾਖੜ ਨੇ ਤੇ ਵਿਰੋਧੀਆਂ ਨੇ ਲਾਉਣਾ ਸ਼ੁਰੂ ਕੀਤਾ ਹੈ ਕਿ ਹੁਣ ਇਹਨਾਂ ਦੀ ਆਪਸੀ ਧੜੇਬੰਦੀ ਵੀ ਉੱਭਰ ਕੇ ਸਾਹਮਣੇ ਆ ਰਹੀ ਹੈ। ਤੇ ਇੱਕ ਪਾਸੇ ਹੁਣ ਕੇਜਰੀਵਾਲ ਨੇ ਜਿਹੜਾ ਹੈ ਪੇਸ਼ ਤਾਂ ਈਡੀ ਦੇ ਸਾਹਮਣੇ ਨਹੀਂ ਹੋਣਾ ਤੇ ਉਹ ਕੱਲ੍ਹ ਤੋਂ ਜਾ ਰਹੇ ਨੇ ਗੁਜਰਾਤ ਤਿੰਨ ਦਿਨ ਲਈ, ਔਰ ਭਗਵੰਤ ਮਾਨ ਹਾਲੇ ਵਿਪਾਸਨਾ ਚਾਰ ਦਿਨ ਤੱਕ ਉਹਦਾ ਕੈਂਪ ਹੈ ਤੇ ਬਹੁਤ ਕੁਝ ਨਵਾਂ ਇਹਨਾਂ ਦਿਨਾਂ 'ਚ ਹੋਏਗਾ। ਇਹ ਦੇਖਣਾ ਹੋਏਗਾ ਕਿ ਕਿੰਨੇ ਦਿਨ ਹੋਰ ਦਿੰਦੀ ਹੈ ਜਿਹੜੀ ਈਡੀ, ਜਿਹੜਾ ਨਵਾਂ ਸੰਮਨ ਆਉਂਦਾ ਤੇ ਕੀ ਤਰਕ ਦਿੰਦੇ ਨੇ ਕੇਜਰੀਵਾਲ ਸਾਹਿਬ ਵੀ ਕਿਉਂ ਨਹੀਂ ਪੇਸ਼ ਹੋਣਾ। ਹਾਲਾਂਕਿ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕੇਜਰੀਵਾਲ ਨੇ ਗੱਲ ਸਪਸ਼ਟ ਕਰਤੀ ਕਿ ਮੈਂ ਜਿਹੜਾ ਹੈ ਕਿਉਂ ਜਾਵਾਂ ਜਦੋਂ ਕਿ ਮੇਰੇ ਕੋਲ ਲੁਕਾਉਣ ਨੂੰ ਕੁਛ ਨਹੀਂ, ਮੈਂ ਤਾਂ ਇਮਾਨਦਾਰ ਬੰਦਾ। ਇਹ ਜੇ ਸਾਡੇ ਅਸੀਂ ਕੋਈ ਕਰਪਸ਼ਨ ਕੀਤੀ ਹੁੰਦੀ ਤਾਂ ਜਿਹੜਾ ਹੈ, ਜੇ ਕਰਪਸ਼ਨ ਕੀਤੀ ਹੁੰਦੀ ਤੇ ਫਿਰ ਪੈਸਾ ਮਿਲਦਾ, ਪੈਸਾ ਤਾਂ ਸਾਨੂੰ ਮਿਲਿਆ ਨਹੀਂ। ਪੈਸਾ ਤਾਂ ਲੋਕ ਕਹਿੰਦੇ ਨੇ ਗੋਆ ਦੀ ਇਲੈਕਸ਼ਨ 'ਚ ਖਰਚ ਹੋ ਗਿਆ, ਇਹ ਵੀ ਗੱਲਾਂ ਹੁੰਦੀਆਂ ਨੇ। ਪਰ ਹੁਣ ਗੱਲ ਇਹ ਹੈ ਕਿ ਪੈਸੇ ਤਿੰਨ ਸੌ ਅਠੱਤੀ ਕਰੋੜ ਦਾ ਮਸਲਾ ਹੈ ਤੇ ਜੇ ਨਾ ਹੁੰਦੀ ਤਾਂ ਫਿਰ ਮਨੀਸ਼ ਸਿਸੋਦੀਆ ਦੀ ਜ਼ਮਾਨਤ ਹੋ ਜਾਂਦੀ, ਸੰਜੇ ਸਿੰਘ ਦੀ ਜ਼ਮਾਨਤ ਹੋ ਜਾਂਦੀ। ਕੀ ਸਵਾਲ ਇਹ ਉੱਠਦਾ ਹੈ ਕਿ ਉਹਨਾਂ ਦੀ ਜ਼ਮਾਨਤ ਨਹੀਂ ਹੋ ਰਹੀ ਤੇ ਇਹਨਾਂ ਨੂੰ ਗ੍ਰਿਫਤਾਰੀ ਦਾ ਡਰ ਸਤਾ ਰਿਹਾ ਹੈ, ਤਾਂ ਅਦਾਲਤਾਂ ਵੀ ਹੁਣ ਭਾਰਤੀ ਜਨਤਾ ਪਾਰਟੀ ਦੇ ਆਖੇ ਲੱਗਣ ਲੱਗੀਆਂ ਨੇ। ਵੱਡੇ ਸਵਾਲ ਨੇ ਔਰ ਵੱਡੇ ਸਵਾਲ ਤਾਂ ਪੰਜਾਬ ਦੇ ਵਿੱਚ ਕੇਜਰੀਵਾਲ ਜਿਸ ਤਰੀਕੇ ਨਾਲ ਦਖਲਅੰਦਾਜ਼ੀ ਕਰ ਰਿਹਾ ਹੈ, ਆਮ ਲੋਕ ਇਹ ਸਮਝਦੇ ਨੇ ਕਿ ਪੰਜਾਬ ਤੇ ਫਿਰ ਦਿੱਲੀ ਦਾ ਰਾਜ ਹੋ ਗਿਆ। ਇਹ ਵੀ ਤਾਂ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਤੇ ਕੇਜਰੀਵਾਲ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਇਹ ਡਰਦਾ ਭੱਜਿਆ ਹੋਇਆ। ਦੇਖਦੇ ਹਾਂ ਕਹੀ ਕਿ ਕਿਸ ਪਾਸੇ ਨੂੰ ਇਹ ਕਹਾਣੀ ਜਾਂਦੀ ਹੈ। ਲੇਕਿਨ ਅੱਜ ਵਾਹਵਾ ਸਰਗਰਮੀ ਹੋਈ ਸੀ, ਲੇਕਿਨ ਹਾਲ ਦੀ ਘੜੀ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਸਿਰਫ ਕੇਜਰੀਵਾਲ ਦੀ ਪ੍ਰੈਸ ਕਾਨਫਰੰਸ ਨੇ ਖਬਰ ਬਣਾਈ ਹੈ ਜਾਂ ਈਡੀ ਨੇ ਜਿਹੜਾ ਨਵਾਂ ਸੰਮਨ ਭੇਜਣ ਦੀ ਗੱਲ ਕੀਤੀ ਹੈ ਉਹਨੇ ਖਬਰ ਬਣਾਈ ਹੈ। ਬਸ ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।